you <laughs> ਕਿਉਂਕਿ ਮੈਂ ਤੁਹਾਡੀਆਂ ਵਿਚੀਆਂ ਮੈਂ ਪਿੱਛੇ ਬੋਲਦੇ ਰਿਹਾ ਸੀ ਹਰ ਕਈ ਧਮਾਨਾਂ ਆਪੇ ਸੀ ਮੈਂ ਚਾਹਣਾ ਕਿ ਅਨੰਤ ਪਰਸਾ ਦੀ ਧਰਤੀ ਵਿੱਚ ਜਾਇਆ ਜਾਵੇ ਇਤਿਹਾਸ ਦਾ ਤੁਹਾਨੂੰ ਸਾਰਾ ਪਤਾ ਹੈ ਪਰ ਜੀ ਦੀ ਧਰਤੀ ਵਿੱਚ ਸਾਡੇ 1.5 ਸਵਾ 5 ਸਾਲ ਰਹੇ ਗੁਰੂ ਪਾਤਸ਼ਾਹ ਘਰੇ ਭੱਣੀਆਂ ਗਾਜਰਾ ਤੋੜਨੀਆਂ ਪਟਾ ਰਾਣੀ ਵੜਣਾ ਮਾਈ ਜਹਾਉਰ ਅਨੇਕਾ ਚੋਣਚ ਕਰਨੇ ਖਾਸ ਕਰਕੇ ਪੀਰ ਭੀਖਮਸ਼ਾ ਉਹਨਾਂ ਨੂੰ ਦਰਸ਼ਨ ਦੇਣੇ ਉਹਨਾਂ ਦਾ ਸ਼ੱਕਾ ਨਿਵਰਤ ਕਰਨਾ ਅਵਤਾਰ ਦਿਹਾੜਾ ਮਨਾ ਰਿਹਾ ਹੈ ਉਥੇ ਅੱਜ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਭਾਈ ਸਾਹਿਬ ਭਾਈ ਜੇ ਉਸ ਉਹਨਾਂ ਦਾ ਸ਼ਹੀਦੀ ਜਨਮ ਆਇਆ ਬਟੀਆਂ ਕੁਰਬਾਨੀਆਂ ਸਮਰਨ ਲੰਗਰੀਆਂ ਹੋ ਜਾਣਗੀਆਂ ਕੁਰਬਾਨੀ ਸਮੇਂ ਸਪੈਸ਼ਲ ਕਰਨੀ ਨਹੀਂ ਤੇਰੀ ਜੇ ਕੁਰਬਾਨੀ ਕਰਨੇ ਤਾਂ ਹੀ ਸਾਨੂੰ ਸਾਡੀ ਮੰਜ਼ਰਾ ਹਾਸਲ ਹੁੰਦੀ ਹੈ ਸਰੋਧਿਓ ਧਿਆਨ ਗੁਰੂ ਪਾਤਸ਼ਾਹ ਵਲ ਚੱਲ ਪਏ ਲੋਕੀ ਝੱਟ ਬਹੀਰਾ ਆਨੰਦਪੁਰ ਵਲ ਚੱਲ ਪਏ ਲੋਕੀ ਕੱਤ ਬਹੀਰਾ ਕੱਤ ਬਹੀਰਾ ਸੋਹਣੇ ਰੰਗ ਮੇਂਦੀ ਆਈਏ ਸਾਥੀ ਕਾਨੀ ਗੁਰਦੁਸਮੇਸ਼ ਨੇ ਪਾਰਤ ਦੀ ਰੱਖੀ ਹਿੰਦ ਦੀ आनंदपुर वल चल पीरा कंद बीर ਰਹੋ ਤੂੰ ਮਨ ਮੇਰੇ ਦੁਖ ਸਭ ਵੇਸਾਰਣਾ ਅੰਗੇਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਬਨਾ ਕਲਾ ਸਮਰੱਥ ਸੁਆਮੀ ਸੋ ਕਿਉ ਬਣੇ ਵਿਸਾਰੇ ਸਹਿ ਨਾਨਕ ਮਨ ਮੇਰੇ ਸਦਾ ਰਹੋ ਅਰਣਾਲੇ ਕਾ ਵਾਜੇ ਸੰਦ ਕਨਹਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਪੰਜ ਸ਼ਬਦ ਦਿੱਤ ਘਰ ਸੰਪਾਗੈ ਘਰ ਸਰਮਾਜੈ ਸ਼ਬਦ ਵਾਜੇ ਕਰਾ ਜਿਤ ਘਰ ਤਾਰੀਆ ਪਣ ਮਾਤਾ ਤਰਤੁ ਮਹਤ ਜਿਸ ਰਾਤ ਦੁਏदाई ਦਾਇਆ ਖੇਲੇ ਸਗਲ ਜਗਤ ਚੰਗਿਆਈਆ ਮੁਰਿਆਈਆ ਵਚੈ ਧਰਮਹ ਦੂਰ ਆਪੋ ਆਪਣੀ ਕੈਨੇਡਾ ਕੇ ਦੂਰ ਜਿਨੇ ਨਾਮ ਦਹਾਇਆ ਗਏ ਮਸ਼ਕਦ ਕਾਲ ਨਾਨਕ ਤੇ ਮੁਖੇ ਉਜਲੇ ਜੇ ਤੀ ਸੁਦੀ ਨਾਲ ਜਿਨੇ ਨਾਮ ਦਹਾਇਆ ਗਏ ਮਸ਼ਕਦ ਕਾਲ ਆਨ ਕਤੇ ਮੁਖੇ ਚਲੇ ਕੇ ਤੇ ਸੁਦੀ ਨਾਲ ਵਾਰ ਕੋ ਜੀ ਕਾ ਖਾਲਸਾ ਵਾਰ ਕੋ ਜੀ ਕੀ ਫਤਹਿ ਦੁਖਾ ਕੋਰ ਤੁਮ ਭੜ ਅਨਰਾਸ ਜੀਉ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਿਕ ਤੇ تمری کے بام سنی کوئی نمراچے جانی مالکاس سدا قربانی